ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਤ ਜਨਵਰੀ ਦੋ ਹਜ਼ਾਰ ਪੱਚੀ ਹੈ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮੁਰਖਾਈ। ਤੁਸੀਂ ਦੇਖ ਰਹੇ ਹੋ YouTube channel Meri kheti Mera Kisan ਤੇ Facebook page ਮੇਰਾ ਪੰਜਾਬ ਮੇਰਾ ਕਿਸਾਨ। ਤੁਸੀਂ ਫੋਲੋ ਕਰ ਸਕਦੇ ਹੋ, ਲਾਈਕ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ ਤਾਂ ਕਿ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਇਹ ਦੋ ਖੇਤ ਦੇਖ ਰਹੇ ਹੋ, ਇੱਕ ਹਰਾ ਭਰਾ ਖੇਤ ਹੈ, ਇੱਕ ਪੀਲਾ ਖੇਤ ਹੈ। ਪੀਲੇ ਆ ਬਿਲਕੁਲ ਹਰਾ ਖੇਤ ਹੈ, ਆਹ ਪੀਲਾ ਪੈ ਗਿਆ। ਪਹਿਲਾਂ ਪਾਣੀ ਲੱਗਿਆ ਸੀ, ਪਾਣੀ ਤੋਂ ਬਾਅਦ ਦੇ ਵਿੱਚ ਇਸ ਖੇਤ ਦੇ ਵਿੱਚ ਵਰਖਾ ਹੋ ਗਈ। ਵਰਖਾ ਦਾ ਪਾਣੀ ਹਜੇ ਸੁੱਕਿਆ ਨਹੀਂ ਸੀਗਾ, ਉਸ ਤੋਂ ਬਾਅਦ ਫਿਰ ਦੁਬਾਰਾ ਵਰਖਾ ਹੋ ਗਈ। ਜੜ ਦਾ ਵਿਕਾਸ ਵੀ ਪੂਰਨ ਤੌਰ 'ਤੇ ਨਹੀਂ ਹੋ ਰਿਹਾ, ਖੇਤ ਪੀਲਾ ਪੈ ਗਿਆ। ਤਾਂ ਇਹੋ ਜਿਹੇ ਹਾਲਾਤ ਪੰਜਾਬ ਹਰਿਆਣਾ ਦੇ ਵਿੱਚ ਬਹੁਤ ਸਾਰੇ ਖੇਤਾਂ ਦੇ ਹੈ, ਜਿੱਥੇ ਕਿ ਖੇਤ ਨੂੰ ਪਾਣੀ ਲੱਗਿਆ ਸੀਗਾ, ਪਿੱਛੋਂ ਮੀਂਹ ਪੈ ਗਿਆ, ਜਾਂ ਪਾਣੀ ਨਹੀਂ ਲੱਗਿਆ ਸੀ, ਮੀਂਹ ਹੀ ਜ਼ਿਆਦਾ ਪੈ ਗਿਆ ਅਤੇ ਮੀਂਹ ਦਾ ਪਾਣੀ ਜ਼ਿਆਦਾ ਖੜ੍ਹ ਗਿਆ। ਹਜੇ ਪਹਿਲੇ ਮੀਂਹ ਦਾ ਪਾਣੀ ਸੁੱਕਿਆ ਨਹੀਂ ਸੀਗਾ, ਜਿਹੜੀ ਦੋ ਦਿਨ ਪਹਿਲਾਂ ਇਹ ਹਲਕੀ ਵਰਖਾ ਹੋਈ ਆ, ਉਹ ਫੇਰ ਹੋ ਗਈ। ਹੁਣ ਅੱਗੇ ਡਰਾਵਾ ਹੈਗਾ ਗਿਆਰਾਂ ਬਾਰਾਂ ਦਾ। ਹੁਣ ਦੇਖੋ ਗਿਆਰਾਂ ਬਾਰਾਂ ਜਿਹੜੀ ਵਰਖਾ ਹੈ, ਖਾਸ ਤੌਰ 'ਤੇ ਆਪਾਂ ਜਦੋਂ ਸ਼ੁਰੂ ਕਰੀਏ ਗੰਗਾਨਗਰ, ਹਨੂੰਮਾਨਗੜ੍ਹ ਵੀ ਆਪਣਾ ਬਠਿੰਡਾ, ਫਿਰੋਜ਼ਪੁਰ, ਫਾਜ਼ਿਲਕਾ, ਇਹ ਇਸ ਏਰੀਏ ਨੂੰ ਤਾਂ ਨੂੰ ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਇਸ ਤਰ੍ਹਾਂ ਕਰਕੇ ਜਾਂਦੀ ਹੈ ਨਾ। ਪੰਜਾਬ ਦੇ ਹੋਰ ਇਲਾਕਿਆਂ 'ਚ ਵੀ ਵਰਖਾ ਹੋਏਗੀ, ਪਰੰਤੂ ਇਹਨਾਂ ਇਲਾਕਿਆਂ 'ਚ ਥੋੜ੍ਹਾ ਜਿਹੀ ਜ਼ਿਆਦਾ ਝੁੱਟੀਆਂ ਲੱਗਣ ਦੀ ਸੰਭਾਵਨਾ ਹੈਗੀ ਹੈ। ਤਾਂ ਮਤਲਬ ਕਿ ਵਰਖਾ ਫੇਰ ਆਏਗੀ। ਜਿਹਦੀ ਕਣਕ ਪਹਿਲਾਂ ਹੀ ਪਾਣੀ ਦੀ ਮਾਰੀ ਪਈ ਹੈ, ਤਾਂ ਵਰਖਾ ਦਾ ਮਤਲਬ ਕਿ ਉਹਦੇ ਲਈ ਮੁਸੀਬਤ ਆਏਗੀ। ਤਾਂ ਫਿਰ ਇਹ ਕਿਸਾਨ ਵੀਰ ਕੁਝ ਗੱਲਾਂ ਦਾ ਧਿਆਨ ਰੱਖਣ। ਉਹ ਕਿਹੜੀਆਂ ਗੱਲਾਂ ਨੇ, ਉਹਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ। ਜਦੋਂ ਵੀ ਤੁਹਾਡੇ ਖੇਤ ਦੇ ਵਿੱਚ ਪਾਣੀ ਜ਼ਿਆਦਾ ਭਰ ਜਾਂਦਾ ਹੈ ਅਤੇ ਬੂਟੇ ਦੀਆਂ ਜਿਹੜੀਆਂ ਜੜ੍ਹਾਂ ਨਾ, ਜੜ੍ਹਾਂ ਦੇ ਹੇਠਲੇ ਪਾਸੇ ਜੜ੍ਹਾਂ ਨੂੰ ਸਾਹ ਲੈਣ ਵਾਸਤੇ ਆਕਸੀਜਨ ਦੀ ਲੋੜ ਹੁੰਦੀ ਹੈ। ਜਦੋਂ ਖੇਤ ਦੇ ਵਿੱਚ ਗਿੱਲ ਜ਼ਿਆਦਾ ਹੁੰਦੀ ਹੈ, ਪਾਣੀ ਖੜ੍ਹ ਜਾਂਦਾ ਹੈ, ਤਾਂ ਫਿਰ ਜੜ੍ਹਾਂ ਸਾਹ ਨਹੀਂ ਲੈ ਸਕਦੀਆਂ, ਜਿਹਦੇ ਕਰਕੇ ਆਹ ਨਾਈਟ੍ਰੋਜਨ ਤੱਤ ਦੀ ਘਾਟ ਆ ਜਾਂਦੀ ਹੈ। ਆਹ ਦੇਖੋ, ਮੈਂ ਇੱਕ ਚੀਜ਼ ਦੇਖੀ ਕਿ ਇਹ ਪੁਰਾਣਾ ਪੱਤਾ, ਨਾਲ ਇੱਕ ਦੂਜਾ ਫੜਿਆ ਆਪਾਂ ਨਵਾਂ ਪੱਤਾ। ਨਵਾਂ ਪੱਤਾ ਦੇਖੋ ਇਹਦਾ ਬਿਲਕੁਲ ਹਰਾ ਹੈ ਅਤੇ ਪੁਰਾਣਾ ਪੱਤਾ ਪੀਲਾ ਹੈ। ਇਹ ਨਵਾਂ ਪੱਤਾ ਨਿਕਲ ਰਿਹਾ, ਪੁਰਾਣਾ ਪੱਤਾ ਹੈ। ਹੁਣ ਪੁਰਾਣਾ ਪੱਤਾ ਪੀਲਾ ਹੈ ਅਤੇ ਨਵਾਂ ਪੱਤਾ ਹਰਾ, ਅਤੇ ਸਾਫ਼ ਅਤੇ ਸਪਸ਼ਟ ਦੱਸਦਾ ਨਾਈਟ੍ਰੋਜਨ ਦੀ ਘਾਟ ਹੈ, ਯੂਰੀਆ ਦੀ ਘਾਟ ਹੈ। ਜਦੋਂ ਨਵਾਂ ਪੱਤਾ ਤੁਹਾਡਾ ਕਾਲਾ ਹੋਵੇ, ਹਰਾ ਹੋਵੇ ਅਤੇ ਪੁਰਾਣੇ ਪੱਤੇ ਪੀਲੇ ਹੋਣ, ਤਾਂ ਇਹਦਾ ਮਤਲਬ ਕਿ ਖੇਤ 'ਚ ਨਾਈਟ੍ਰੋਜਨ ਦੀ ਘਾਟ ਹੈ, ਯੂਰੀਆ ਦੀ ਘਾਟ ਹੈ। ਯੂਰੀਆ ਤਾਂ ਆਪਾਂ ਤੱਕ ਤਿੰਨ ਗੱਟੇ ਪਾਤੇ ਥੱਲੇ। ਦੇਖੋ, ਥੱਲੇ ਪਾਣੀ ਭਰਨ ਕਰਕੇ, ਸੈੱਲ ਜ਼ਿਆਦਾ ਹੋਣ ਕਰਕੇ ਜੜ੍ਹ ਕੰਮ ਨਹੀਂ ਕਰ ਪਾ ਰਹੀ। ਤਾਂ ਇਹੋ ਜਿਹੀ ਸਥਿਤੀ ਦੇ ਵਿੱਚ ਸਾਨੂੰ ਪੱਤਿਆਂ ਰਾਹੀਂ ਜਿਹੜੀ ਹੈਗੀ ਹੈ ਯੂਰੀਆ ਦੇਣੀ ਪਏਗੀ। ਵੀ ਮੈਂ ਇੱਕ ਸਾਫ਼ ਗੱਲ ਕਰਦਾ ਹੁੰਦਾ ਕਿ ਇੱਕ ਵਿਅਕਤੀ ਰੋਟੀ ਨਹੀਂ ਖਾ ਰਿਹਾ, ਬਿਮਾਰ ਹੋ ਗਿਆ, ਤਾਂ ਇਹ ਤੁਹਾਨੂੰ ਪਤਾ ਕਿ ਇਹ ਜਿਸ ਤਰ੍ਹਾਂ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਨੇ, ਬਿਆਲੀ ਤਰਤਾਲੀ ਦਿਨ ਹੋ ਗਏ, ਉਵੇਂ ਹੀ ਪ੍ਰਸ਼ਾਂਤ ਕਿਸ਼ੋਰ ਬਿਹਾਰ ਦੇ ਵਿੱਚ ਮਰਨ ਵਰਤ 'ਤੇ ਬੈਠਾ ਸੀ, ਛੇ ਦਿਨ ਹੋ ਗਏ। ਛੇਵੇਂ ਦਿਨ ਹੀ ਜਿਹੜਾ ਹੈਗਾ ਹਾਲਾਤ ਵਿਗੜ ਗਏ ਅਤੇ ਦਾਖਲ ਕਰਾਉਣਾ ਪੈ ਗਿਆ, ਆਈ ਸੀ you I C U ਦੇ ਵਿੱਚ ਦਾਖਲ ਹੈ ਹੁਣ ਇਸ ਸਮੇਂ ਵੇਦਾਂਤਾ ਹਸਪਤਾਲ ਦੇ ਵਿੱਚ। ਤਾਂ ਹੁਣ ਉੱਥੇ ਕੀ ਹੈ, ਉਹ ਨਹੀਂ ਖਾ ਨਹੀਂ ਰਿਹਾ ਨਾ, ਤਾਂ ਇਸ ਕਰਕੇ ਫਿਰ ਉਹਨੂੰ ਗਲੂਕੋਜ਼ ਦਿਓ। ਕਿ ਕੋਈ ਬੰਦਾ, ਮੈਂ ਨਹੀਂ ਕਹਿ ਰਿਹਾ ਕਿ ਉਹਨਾਂ ਨੂੰ ਗਲੂਕੋਜ਼ ਲਾਤੀ, ਮੈਂ ਵੈਸੇ ਗੱਲ ਕਰ ਰਿਹਾ ਕਿ ਇੱਕ ਵਿਅਕਤੀ ਜਦੋਂ ਕੁਛ ਖਾ ਨਹੀਂ ਰਿਹਾ ਹੁੰਦਾ ਤਾਂ ਆਪਾਂ ਕਹਿੰਦੇ ਕਿ ਗਲੂਕੋਜ਼ ਲਾਓ। ਗਲੂਕੋਜ਼ ਆਪਾਂ ਉਹਦੇ ਲਾਉਣੇ ਆ ਨਾੜ ਦੇ ਵਿੱਚ ਤਾਂ ਕਿ ਉਹਨੂੰ ਅਸਰ ਮਿਲਣਾ ਸ਼ੁਰੂ ਹੋਏ। ਜਦੋਂ ਬੂਟਾ ਥੱਲਿਓਂ ਨਹੀਂ ਖਾ ਰਿਹਾ ਤਾਂ ਉਸ ਸਮੇਂ ਜਿਹੜਾ ਹੈਗਾ ਪੱਤਿਆਂ ਰਾਹੀਂ ਜਿਹੜੀ ਹੈਗੀ ਹੈ ਆਪਾਂ ਉਹਨੂੰ ਯੂਰੀਆ ਦੇਣੀ ਹੈ। ਦਾਣੇਦਾਰ ਯੂਰੀਆ ਲਓ, ਤਿੰਨ ਕਿਲੋ ਯੂਰੀਆ ਸੌ ਲੀਟਰ ਪਾਣੀ 'ਚ ਘੋਲ ਲਓ ਅਤੇ ਦੋ ਸੌ ਲੀਟਰ ਪਾਣੀ ਕਿੱਲੇ ਦਾ ਲਾਉਣ ਦੀ ਕੋਸ਼ਿਸ਼ ਕਰੋ। ਮੈਂ ਕਿ ਦੋ ਸੌ ਲੀਟਰ ਪਾਣੀ 'ਚ ਛੇ ਕਿਲੋ ਯੂਰੀਆ ਘੋਲ ਕੇ ਖੇਤ ਦੇ ਵਿੱਚ ਸਪਰੇਅ ਕਰ ਦਿਓ ਅਤੇ ਤੁਹਾਡੇ ਖੇਤ ਦੇ ਵਿੱਚ ਬਹਾਰ ਆਏਗੀ, ਖੇਤ ਜਲਦੀ ਹਰਾ ਭਰਾ ਹੋਏਗਾ। ਜੇ ਤੁਹਾਨੂੰ ਲੱਗਦਾ ਕਿ ਖੇਤ ਅਜੇ ਹੋਰ ਗਿੱਲਾ, ਇੱਕ ਅੱਧੀ ਸਪਰੇਅ ਹੋਰ ਕਰ ਲਓ। ਹੁਣ ਆਹ ਜਿਹੜੀ ਵੀਡੀਓ ਜਿਸ ਸਮੇਂ ਪੈ ਰਹੀ ਹੈ ਉਸ ਸਮੇਂ ਹੈਗਾ ਕਿ ਸੱਤ ਜਨਵਰੀ ਦੋ ਹਜ਼ਾਰ ਪੱਚੀ ਨੂੰ ਮੈਂ ਪਾ ਰਿਹਾ, ਅੱਠ ਨੂੰ ਤੁਸੀਂ ਦੇਖ ਰਹੇ ਹੋ। ਤਾਂ ਮੈਂ ਚਾਹਾਂਗਾ ਜੇ ਤੁਹਾਡੇ ਖੇਤ ਸਥਿਤੀ ਹੈ ਤਾਂ ਤੁਸੀਂ ਅੱਠ ਨੂੰ ਹੀ ਇਹ ਸਪਰੇਅ ਕਰੋ, ਅਤੇ ਤਾਂ ਕਿ ਜੇਕਰ ਗਿਆਰਾਂ ਬਾਰਾਂ ਨੂੰ ਵਰਖਾ ਫੇਰ ਹੁੰਦੀ ਹੈ ਤਾਂ ਉਸ ਵਰਖਾ ਨੂੰ ਤੁਹਾਡਾ ਖੇਤ ਸਹਾਰ ਸਕੇ। ਠੀਕ ਹੈ, ਪਹਿਲੀ ਗੱਲ ਸਮਝ ਆ ਗਈ ਕਿ ਆਪਾਂ ਇਹਦੇ ਵਿੱਚ ਕੁਛ ਬਾਰ ਨਾ ਕੋਈ ਜਿੰਕ ਨਾ ਕੁਛ ਹੋਰ ਕੁਛ ਨਹੀਂ, ਇਕੱਲੇ ਯੂਰੀਆ ਦੀ ਘਾਟ ਹੈ, ਤਿੰਨ ਕਿਲੋ ਯੂਰੀਆ ਸਪਰੇਅ ਕਰਨ ਦੀ ਕੋਸ਼ਿਸ਼ ਕਰੋ ਇੱਕ ਨੰਬਰ 'ਤੇ। ਨੰਬਰ ਦੋ 'ਤੇ ਪਿਛਲੇ ਸਾਲਾਂ 'ਚ ਦੇਖਿਆ ਕਿ ਬਾਹਲੀ ਸੈੱਲ ਹੋ ਗਈ, ਪਾਣੀ ਖੜ੍ਹਾ ਖੇਤਾਂ ਦੇ ਵਿੱਚ, ਕਈ ਕਈ ਦਿਨ ਪਾਣੀ ਸੁੱਕ ਨਹੀਂ ਰਿਹਾ ਫਸਲ ਦੇ ਵਿੱਚ। ਉੱਥੇ ਅਸੀਂ ਕੀ ਕੀਤਾ ਕਿ ਦੋ ਕੁ ਕਿਲੋ ਡੀ ਏ ਪੀ ਅਤੇ ਇੱਕ ਕਿਲੋ ਯੂਰੀਆ, ਇਹ ਡੀ ਏ ਪੀ ਦੋ ਦਿਨ ਪਹਿਲਾਂ ਘੋਲਤੀ ਸੀਗੀ, ਉਹਨੂੰ ਸੌ ਲੀਟਰ ਪਾਣੀ 'ਚ ਪਾ ਕੇ ਉਹਦੇ ਤਿੰਨ ਚਾਰ ਸਪਰੇਅ ਦੋ ਦੋ ਤਿੰਨ ਤਿੰਨ ਦਿਨ ਦੇ ਵਕਫੇ 'ਤੇ ਕੀਤੇ ਸੀਗੇ। ਉਹ ਕਣਕਾਂ ਜਿਵੇਂ ਜਿਵੇਂ ਪਾਣੀ ਸੁੱਕਦਾ ਗਿਆ ਕਣਕਾਂ ਸਹੀ ਹੁੰਦੀਆਂ ਗਈਆਂ ਅਤੇ ਕਣਕਾਂ ਨੇ ਝਾੜ ਨਹੀਂ ਘਟਾਇਆ ਸੀ, ਕਣਕਾਂ ਨੇ ਵਧੀਆ ਝਾੜ ਦਿੱਤਾ ਸੀ। ਕਈ ਸਾਰੇ ਖੇਤ ਇਹੋ ਜਿਹੇ ਹੋਣਗੇ ਜਿੱਥੇ ਪਾਣੀ ਖੜ੍ਹਨ ਕਰਕੇ ਮੈਗਨੀਜ਼ ਦੀ ਘਾਟ ਵੀ ਆ ਜੂਗੀ।
ਅਤੇ ਜੇ ਇਹੋ ਜਿਹੀ ਸਥਿਤੀ ਬਣ ਜਾਂਦੀ ਹੈ, ਫਿਰ ਆਪਾਂ ਜਿਹੜਾ ਹੈਗਾ ਖੇਤ ਦੇ ਵਿੱਚ ਇਹ ਇੱਕ ਕਿਲੋ ਮੈਗਨੀਜ਼ ਅਤੇ ਦੋ ਕੁ ਕਿਲੋ ਯੂਰੀਆ, ਜੇ ਮੈਗਨੀਸ਼ੀਅਮ ਪਾਉਣਾ ਚਾਹੁੰਦਾ ਅੱਧਾ ਕਿਲੋ ਪਾ ਸਕਦੇ ਹੋ ਨਾਲ, ਉਹ ਪਾ ਕੇ ਉਹਦਾ ਸਪਰੇਅ ਆਪਾਂ ਕਰ ਲਾਂਗੇ, ਉਹਦੇ ਨਾਲ ਵੀ ਖੇਤ ਹਰਾ ਭਰਾ ਹੁੰਦਾ ਹੈ। ਤਾਂ ਮੇਨ ਜਿਹੜੀ ਵੀਡੀਓ ਜੋ ਮੈਸੇਜ ਹੈ ਤੁਹਾਡੇ ਕੋਲ ਲਈ ਉਹ ਇਹੀ ਹੈ ਕਿ ਜਿਹੜੇ ਇਸ ਤਰ੍ਹਾਂ ਪੀਲੇ ਪੈ ਚੁੱਕੇ ਖੇਤ ਨੇ, ਇਹਨਾਂ ਦੇ ਉੱਤੇ ਅਗਲਾ ਮੀਂਹ ਪੈਣ ਤੋਂ ਪਹਿਲਾਂ ਪਹਿਲਾਂ ਇੱਕ ਯੂਰੀਆ ਦਾ ਸਪਰੇਅ ਕਰ ਦੇਵੋ ਤਾਂ ਕਿ ਇਹ ਖੇਤ ਠੀਕ ਹੋ ਜਾਣ। ਠੀਕ ਹੈ, ਤੁਸੀਂ ਛੇ ਕਿਲੋਗ੍ਰਾਮ ਯੂਰੀਆ ਦੋ ਸੌ ਲੀਟਰ ਪਾਣੀ 'ਚ ਪਾ ਕੇ ਸਪਰੇਅ ਮਾਰੋਗੇ ਤਾਂ ਅਗਲੀ ਵਰਖਾ ਇਹਦਾ ਨੁਕਸਾਨ ਨਹੀਂ ਕਰ ਸਕੇਗੀ। ਜੇ ਤੁਹਾਨੂੰ ਲੱਗਦਾ ਕਿ ਮੇਰਾ ਖੇਤ ਸੇਮ ਵਾਲਾ ਹੈ, ਇਹ 'ਚ ਪਾਣੀ ਭਰਿਆ ਪਿਆ ਹੈਗਾ, ਤਾਂ ਤੁਸੀਂ ਜਿਹੜਾ ਹੈਗਾ ਇੱਕ ਦੋ ਸਪਰੇਅ ਡੀ ਏ ਪੀ ਅਤੇ ਯੂਰੀਆ ਰਲਾ ਕੇ ਵੀ ਕਰ ਸਕਦੇ ਹੋ। ਠੀਕ ਹੈ, ਅਤੇ ਜੇ ਤੁਹਾਡੇ ਖੇਤ 'ਚ ਮੈਗਨੀ ਦੀ ਘਾਟ ਆ ਗਈ ਹੈ ਤਾਂ ਤੁਸੀਂ ਫਿਰ ਨਾਲ ਦੋ ਕਿਲੋ ਮੈਗਨੀ, ਅੱਧਾ ਕਿਲੋ ਮੈਗਨੀਸ਼ੀਅਮ ਅਤੇ ਦੋ ਕਿਲੋ ਯੂਰੀਆ ਵਾਲਾ ਉਹ ਸਪਰੇਅ ਕਰ ਸਕਦੇ ਹੋ। ਤਾਂ ਤਿੰਨ ਤਰੀਕੇ ਦੀਆਂ ਤੁਹਾਡੇ ਕੋਲ ਸਪਰੇਆਂ ਨੇ, ਤਾਂ ਇਹਨੂੰ ਤੁਸੀਂ ਆਪਣੇ ਪਹਿਲ ਦੇ ਆਧਾਰ 'ਤੇ ਜੋ ਵੀ ਤੁਸੀਂ ਕਰਨਾ ਚਾਹੋ ਕਰ ਸਕਦੇ ਹੋ। ਬਾਕੀ ਹੋਰ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹੁੰਦੇ ਹਾਂ ਕਿ ਅੱਗ ਸਵਾਰ ਲਾਉਣ ਦੀ ਕੋਈ ਲੋੜ ਨਹੀਂ ਹੈਗੀ, ਹੋਰ ਕੁਛ ਕਰਨ ਦੀ ਲੋੜ ਨਹੀਂ ਹੈਗੀ, ਇਸ ਦੇ ਨਾਲ ਹੀ ਖੇਤ ਤੁਹਾਡੇ ਠੀਕ ਹੋ ਜਾਣਗੇ। ਠੀਕ ਹੈ, ਤਾਂ ਉਮੀਦ ਕਰਦਾ ਹਾਂ ਕਿ ਇਹ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਬਾਰ-ਬਾਰ ਗੱਲ ਕਰਦਾ ਹਾਂ ਕਿ ਜੇ ਖੇਤ 'ਚ ਪਾਣੀ ਕਰਕੇ ਖੇਤ 'ਚ pilapan ਹੈਗਾ ਤਾਂ ਇਕੱਲੇ ਤਿੰਨ ਕਿਲੋ ਯੂਰੀਆ ਨੂੰ ਤਰਜੀਹ ਦਿਓ ਅਤੇ ਮੀਂਹ ਪੈਣ ਤੋਂ ਪਹਿਲਾਂ ਇੱਕ ਵਾਰੀ ਉਹ ਸਪਰੇਅ ਜ਼ਰੂਰ ਕਰ ਦਿਓ ਤਾਂ ਕਿ ਇਹ ਖੇਤ ਦੁਬਾਰਾ ਫਿਰ ਗਿੱਲਾ ਹੋ ਕੇ ਹੋਰ ਪੀਲਾ ਨਾ ਪਵੇ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।